ਹਰ ਕਦਮ ਇੱਕ ਸੁਨੇਹਾ, ਜੀਵਨ ਦੀ ਆਵਾਜ਼, ਨਸ਼ਿਆਂ ਤੋਂ ਦੂਰ ਰਹਿਣਾ ਮਨ ਦੀ ਸ਼ਾਂਤੀ ਦਾ ਰਾਜ਼, ਉਮੀਦ ਦੇ ਰਾਹ ਤੇ ਤੁਰਨਾ ਬਣ ਗਿਆ ਹੈ ਉਸ ਦਾ ਅੰਦਾਜ਼। ਜੀ ਹਾਂ, ਇਹ ਸਤਰਾਂ ਪ੍ਰੇਰਿਤ ਹਨ ਨੌਜਵਾਨ ਰਕੇਸ਼ ਕੁਮਾਰ ਤੋਂ, ਉਹ ਸ਼ਖਸ ਜੋ ਮੈਂਟਲ ਹੈਲਥ ਅਤੇ ਬਾਰਡਰ ਲਾਈਨ ਪਰਸਨੈਲਿਟੀ ਡਿਸਆਰਡਰ ਬਾਰੇ ਜਾਗਰੂਕਤਾ ਫੈਲਾਉਣ ਦੇ ਲਈ ਵੈਨਕੂਵਰ ਤੋਂ ਟੋਰਾਂਟੋ ਤੱਕ ਪੈਦਲ ਯਾਤਰਾ ਕਰ ਰਿਹਾ ਹੈ। ਰਕੇਸ਼ ਕੁਮਾਰ ਹੁਣ ਤੱਕ ਕਈ ਪ੍ਰੋਵਿੰਸਸ ਦੇ ਵਿੱਚੋਂ ਲੰਘਦਾ ਹੋਇਆ ਹਜ਼ਾਰਾਂ ਕਿਲੋਮੀਟਰ ਦਾ ਸਫ਼ਰ ਤੈਅ ਕਰ ਚੁੱਕਾ ਹੈ ਅਤੇ ਫਿਲਹਾਲ ਉਹ ਓਨਟਾਰੀਓ ਦੇ ਵਿੱਚ ਦਾਖਲ ਹੋ ਚੁੱਕਾ ਹੈ ਤੇ ਹਰ ਕਦਮ ਦੇ ਨਾਲ ਲੋਕਾਂ ਨੂੰ ਇਹ ਸੁਨੇਹਾ ਦੇ ਰਿਹਾ ਹੈ ਕਿ ਸਿਹਤਮੰਦ ਮਨ ਹੀ ਸੱਚੀ ਜਿੱਤ ਹੈ। ਰਕੇਸ਼ ਕੁਮਾਰ ਦੱਸਦੇ ਹਨ ਕਿ ਉਹ ਖੁਦ ਮੈਂਟਲ ਹੈਲਥ ਪ੍ਰੋਬਲਮ ਤੋਂ ਕਾਫੀ ਲੰਬੇ ਸਮੇਂ ਤੋਂ ਜੂਝ ਰਹੇ ਸਨ।
ਕਿ ਅ, ਦੋ ਹਜ਼ਾਰ ਤੇਈ ਚ ਇਹਨਾਂ ਨੇ ਮੈਨੂੰ ਡਾਇਗਨੋਸ ਕੀਤਾ ਬਾਰਡਰਲਾਈਨ ਪਰਸਨੈਲਿਟੀ ਡਿਸਆਰਡਰ ਨਾਲ, ਕੈਮਐਚ ਹਸਪੀਟਲ ਨੇ। ਤੇ ਜਦੋਂ ਉਹਨਾਂ ਨੇ ਡਾਇਗਨੋਸ ਕਰਤਾ ਤੇ ਮੈਂ ਉਸ ਚੀਜ਼ ਨੂੰ ਫੇਰ ਘਰੇ ਆ ਕੇ ਦੇਖਿਆ, ਸਿੰਪਟਮਸ ਦੇਖੇ, ਹਰ ਇੱਕ ਚੀਜ਼ ਮੈਚ ਕਰਦੀ ਪਈ ਸੀ। ਫਿਰ ਵੈਂਕੂਵਰ ਆ ਕੇ ਅਸਲੀ ਸਟੋਰੀ ਸ਼ੁਰੂ ਹੋਈ ਵੀ ਜਿੱਥੇ ਮੈਨੂੰ ਅ, ਕਾਫੀ ਹੋਪਲੈਸ ਹੋ ਗਿਆ ਸੀ ਲਾਈਫ ਤੋਂ, ਵੀ ਬਿਨਾਂ ਪੈਸੇ ਤੋਂ ਸ਼ੁਰੂ ਕੀਤਾ ਸੀ। ਪੱਚੀ ਸੈਂਟ ਸੀਗੇ ਮੇਰੀ ਜੇਬ 'ਚ ਜਦੋਂ ਮੈਂ ਘਰੋਂ ਨਿਕਲਿਆ ਤੇ ਫਿਰ ਸ਼ੁਰੂ ਕੀਤਾ ਜੀ ਇਹ ਸਫ਼ਰ ਮੈਂ। ਤੇ ਫਿਰ ਰਾਸਤੇ 'ਚ ਦਿਲੋਂ ਵੀ ਉਸ ਪਰਮਾਤਮਾ ਨੇ ਉਹਦੇ ਰੂਪ 'ਚ ਜਿਹੜਾ ਵੀ ਆਇਆ ਬੰਦਾ, ਕਿਸੇ ਨੇ ਕਿਸੇ ਨੇ ਹੈਲਪ ਕੀਤੀ।
ਰਕੇਸ਼ ਕੁਮਾਰ ਨੇ ਦੱਸਿਆ ਕਿ ਇੱਕ ਅਜਿਹਾ ਸਮਾਂ ਵੀ ਸੀ ਜਦੋਂ ਉਹ ਮੈਂਟਲ ਹੈਲਥ ਤੋਂ ਜੂਝ ਰਹੇ ਸਨ ਅਤੇ ਉਸੇ ਦੌਰਾਨ ਉਹ ਹੌਲੀ-ਹੌਲੀ ਨਸ਼ਿਆਂ ਦੇ ਆਦੀ ਬਣ ਗਏ, ਪਰ ਅੱਜ ਉਹ ਉਸ ਅੰਧਕਾਰ ਤੋਂ ਬਾਹਰ ਨਿਕਲ ਆ ਚੁੱਕੇ ਹਨ।
ਨਸ਼ੇ ਕਰਨ ਲੱਗ ਪਿਆ ਵੀ ਤੁਹਾਨੂੰ ਕੀ ਕਹਾਂ ਵੀ ਇਹ ਜਿਹੜੀ ਅ ਵੀਡ ਹੁੰਦੀ ਆ ਜਾਂ ਭੰਗ ਦੇ ਅ, ਨਸ਼ੇ 'ਚ ਲੱਗ ਗਏ, ਫਿਰ ਪਏ ਰਹਿਣਾ, ਕੁਛ ਕਰਨਾ ਨਹੀਂ, ਪਤਾ ਵੀ ਜ਼ਿੰਦਗੀ ਅਮ, ਸਾਰੀ ਸਮਾਪਤ ਹੋ ਗਈ ਹੈ, ਵੀ ਇਹਦਾ ਕੋਈ ਅੱਗੇ ਮੋਟਿਵ ਰਿਹਾ ਨਹੀਂ।
ਨੌਜਵਾਨ ਰਕੇਸ਼ ਕੁਮਾਰ ਦੱਸਦੇ ਹਨ ਕਿ ਉਹ ਧਾਰਮਿਕ ਗ੍ਰੰਥਾਂ ਅਤੇ ਸਪਿਰਚੁਅਲ ਲੀਡਰਸ ਦੀਆਂ ਜੀਵਨੀਆਂ ਤੋਂ ਗਹਿਰਾਈ ਦੇ ਨਾਲ ਪ੍ਰਭਾਵਿਤ ਹੋਏ ਅਤੇ ਪ੍ਰੇਰਨਾਦਾਇਕ ਵਿਚਾਰਾਂ ਨੇ ਹੀ ਉਹਨਾਂ ਦੇ ਜੀਵਨ ਨੂੰ ਨਵੀਂ ਦਿਸ਼ਾ ਦਿੱਤੀ।
ਇੱਕ ਛੋਟਾ ਜਿਹਾ ਥਾਟ ਤੁਹਾਡੇ ਆਉਣਾ ਚਾਹੀਦਾ ਮਾਈਂਡ 'ਚ। ਤੇ ਜਦੋਂ ਉਹ ਆਇਆ, ਫਿਰ ਮੈਂ ਬਾਣੀ ਨੂੰ ਸਮਝਣਾ ਸ਼ੁਰੂ ਕੀਤਾ। ਫਿਰ ਬਾਣੀ 'ਚ ਦੇਖਿਆ ਵੀ ਮੈਂ ਕਿੱਦਾਂ ਆਪਣੇ ਆਪ ਨੂੰ ਚੇਂਜ ਕਰ ਸਕਦਾ ਵਾਂ। ਫਿਰ ਗੁਰੂ ਨਾਨਕ ਦੇਵ ਜੀ ਜਿਵੇਂ ਕਿ ਉਹਨਾਂ ਨੇ ਸਪਿਰਚੁਅਲ ਅਵੇਅਰਨੈਸ ਦਿੱਤੀ ਸੀਗੀ, ਬਹੁਤ ਕੰਟਰੀਆਂ 'ਚ ਗਏ ਆ। ਤੇ ਟੈਰੀ ਫੌਕਸ ਸੀਗੇ, ਬਿਨਾਂ ਲੱਤ ਤੋਂ ਵੀ ਭੱਜੇ ਆ, ਐਂਪੀਟੇਟਡ ਲੈਗ ਨਾਲ। ਫਿਰ ਉਹਨਾਂ ਬੰਦਿਆਂ ਵੱਲ ਦੇਖ ਕੇ ਨਾ ਮੈਨੂੰ ਬਹੁਤ ਹੌਸਲਾ ਆਇਆ ਤੇ ਫਿਰ ਮੈਂ ਇਸ ਸਫ਼ਰ ਨੂੰ ਜਿਹੜਾ ਸ਼ੁਰੂ ਕੀਤਾ।
ਰਕੇਸ਼ ਕੁਮਾਰ ਨੇ ਦੱਸਿਆ ਕਿ ਉਹਨਾਂ ਨੇ ਦਰਖਤਾਂ ਨੂੰ ਗਲੇ ਲਗਾ ਕੇ ਕੁਦਰਤ ਦੇ ਨਾਲ ਇੱਕ ਅਦਭੁਤ ਜੁੜਾਵ ਮਹਿਸੂਸ ਕੀਤਾ।
ਮੈਂ ਹਰ ਰੋਜ਼ ਬਾਹਰ ਦਸ ਪੰਦਰਾਂ ਕਿਲੋਮੀਟਰ ਜਾਣਾ ਤਾਂ ਮੈਂ ਹਰ ਇੱਕ ਫੁੱਲ ਖਿੜਦਾ ਦੇਖਣਾ, ਪੱਤੇ ਦੇਖਣੇ ਕਿਹੜੇ ਦਰਖਤ ਦੇ ਕਿੰਨੇ ਆ ਗਏ ਆ। ਈਵਨ ਕਿ ਕੁਛ ਦਰਖਤਾਂ ਨੂੰ ਤਾਂ ਮੈਂ ਹੱਗ ਵੀ ਕਰਨੀ ਆ, ਉਹਨਾਂ ਨੂੰ ਟੱਚ ਕਰਨਾ ਵੀ, ਕਿਉਂਕਿ ਮੈਂ ਸਮਝਦਾ ਸੀ ਵੀ ਇਹ, ਇਹ ਐਨਰਜੀ ਜਿਹੜੀ ਹੈ ਨਾ, ਇਹ ਪਰਮਾਤਮਾ ਹਰ ਇੱਕ ਚੀਜ਼ 'ਚ ਵਸਦੀ ਹੈ।
ਨੌਜਵਾਨ ਰਕੇਸ਼ ਕੁਮਾਰ ਦੇ ਮੁਤਾਬਕ ਉਹਨਾਂ ਨੂੰ ਆਪਣੇ ਇਸ ਲੰਮੇ ਸਫ਼ਰ ਦੇ ਦੌਰਾਨ ਕਈ ਮੁਸ਼ਕਲਾਂ ਅਤੇ ਚੁਣੌਤੀਆਂ ਦਾ ਵੀ ਸਾਹਮਣਾ ਕਰਨਾ ਪੈਂਦਾ ਹੈ, ਪਰ ਇਸ ਸਭ ਦੇ ਬਾਵਜੂਦ ਉਹਨਾਂ ਦਾ ਹੌਸਲਾ ਮਜ਼ਬੂਤ ਅਤੇ ਮਕਸਦ ਸਪਸ਼ਟ ਹੈ।
ਵੀ ਭੁੱਖਾ ਸੀਗਾ ਬਹੁਤ ਸਾ ਜ਼ਿਆਦਾ, ਤੇ ਚੜ੍ਹੀ ਜਾਣਾ ਪਹਾੜੀ ਚੜ੍ਹੀ ਜਾਣਾ, ਤੇ ਪਾਣੀ ਸੀਗਾ ਇਕੱਲਾ, ਖਾਣ ਲਈ ਕੁਛ ਹੈ ਨਹੀਂ। ਤੇ ਇੱਕ ਨਾ ਉੱਪਰ ਗਿਆ ਪਹਾੜੀ ਦੇ, ਜਿੱਥੇ ਸਮਿਟ ਕਹਿੰਦੇ ਉਹਨੂੰ, ਜਦੋਂ ਤੁਸੀਂ ਐਨ ਪੀਕ ਤੇ ਪਹੁੰਚ ਜਾਂਦੇ ਆ ਫਿਰ ਡਾਊਨ ਹਿੱਲ ਆਉਂਦੀ ਹੈ। ਤੇ ਜਦੋਂ ਉੱਥੇ ਪਹੁੰਚਿਆ ਤਾਂ ਉੱਥੇ ਦੋ ਸੰਤਰੇ ਡਿੱਗੇ ਪਏ ਸੀਗੇ, ਪਤਾ ਨਹੀਂ ਕਿੰਨੇ ਦੇ ਡਿੱਗੇ ਸੀ, ਤੇ ਉਹੀ ਚੱਕ ਕੇ ਮੈਂ ਖਾ ਗਿਆ। ਮੈਨੂੰ ਹੁੰਦਾ ਸੀ ਵੀ no matter how hard it goes, ਭਾਵੇਂ ਮੈਨੂੰ ਮੰਗ ਕੇ ਭਾਵੇਂ ਚੱਕ ਕੇ ਖਾਣਾ ਪਵੇ, ਪਰ ਮੈਂ ਜ਼ਿੰਦਗੀ 'ਚ ਇਹ ਦੱਸਣਾ ਚਾਹੁੰਦਾ ਆਪਣੇ ਵੀਰਾਂ ਨੂੰ ਵੀ ਨਹੀਂ, ਵੀ ਜ਼ਿੰਦਗੀ ਰੁਕਣੀ ਨਹੀਂ ਚਾਹੀਦੀ।
ਰਕੇਸ਼ ਕਹਿੰਦੇ ਹਨ ਕਿ ਮੈਂਟਲ ਹੈਲਥ ਦੀਆਂ ਸਮੱਸਿਆਵਾਂ ਨੂੰ ਹਲਕੇ ਦੇ ਵਿੱਚ ਨਾ ਲਿਆ ਜਾਵੇ। ਜਿਨ੍ਹਾਂ ਲੋਕਾਂ ਦਾ ਕੋਈ ਆਪਣਾ ਇਸ ਦੇ ਨਾਲ ਜੂਝ ਰਿਹਾ ਏ, ਉਹ ਉਸ ਦਾ ਸਹਾਰਾ ਬਣਨ, ਸੁਣਨ ਅਤੇ ਪਿਆਰ ਦੇ ਨਾਲ ਸਮਝਣ ਦੀ ਕੋਸ਼ਿਸ਼ ਕਰਨ।
ਜਿਸ ਵੀ ਫੈਮਿਲੀ 'ਚ ਕੋਈ ਮੈਂਟਲ ਹੈਲਥ ਨਾਲ ਸਟਰਗਲ ਕਰਦਾ ਨਾ, ਉਹ ਬੰਦਾ ਇਕੱਲਾ ਨਹੀਂ ਸਟਰਗਲ ਕਰਦਾ, ਪੂਰਾ ਪਰਿਵਾਰ ਉਹਦੇ ਨਾਲ ਸਟਰਗਲ ਕਰਦਾ ਹੁੰਦਾ ਵਾ। ਇਹ ਪੇਸ਼ੈਂਟ ਹੁੰਦੇ ਆ ਨਾ ਜਿਹੜੇ ਮੈਂਟਲ ਹੈਲਥ ਨਾਲ ਸਟਰਗਲ ਕਰਦੇ, ਉਹਨਾਂ ਨੂੰ ਨਾ ਤਾਂ ਉਦੋਂ ਪੈਸੇ ਦੀ ਲੋੜ ਹੁੰਦੀ ਹੈ ਨਾ ਕਿਸੇ ਚੀਜ਼ ਦੀ, ਉਹਨਾਂ ਨੂੰ ਲੋੜ ਹੁੰਦੀ ਹੈ ਵੀ ਕੋਈ ਉਹਨਾਂ ਨੂੰ ਸਮਝ ਸਕੇ।
ਜੀਵਨ ਦੀ ਹਰ ਔਖਿਆਈ ਇੱਕ ਸਬਕ ਹੈ, ਹਾਰ ਨਹੀਂ ਮੌਕਾ ਹੈ। ਆਪਣੀ ਤਾਕਤ ਪਹਿਚਾਣਨਾ ਅਤੇ ਸੁਪਨੇ ਪੂਰੇ ਕਰਨ ਦੀ ਸ਼ੁਰੂਆਤ ਅੱਜ ਤੋਂ ਹੀ ਸ਼ੁਰੂ ਕਰਨ ਦਾ ਸੁਨੇਹਾ ਰਕੇਸ਼ ਕੁਮਾਰ ਆਪਣੇ ਸਫ਼ਰ ਦੇ ਜ਼ਰੀਏ ਦੇ ਰਹੇ ਹਨ। Amarjit Singh, Omni News, Toronto.